ਸਭ ਤੋਂ ਪਹਿਲਾਂ ਤੇ ਦਸਤ ਬਦਸਤਾ ਮਾਫੀ ਸਾਰੀ ਪ੍ਰੈਸ ਕੋਲੋਂ ਥੋੜਾ ਬਹੁਤਾ ਲੇਟ ਹੋ ਗਿਆ ਉਸ ਤੋਂ ਬਾਅਦ ਮੈਂ ਅਰਜ਼ ਕਰਾਂ ਕਿ ਕੱਲ ਬਾਬਾ ਸ਼ੇਖ ਫਰੀਦ ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਸਭ ਤੋਂ ਜ਼ਿਆਦਾ ਦਰਜ ਹੈ ਉਹਨਾਂ ਦੇ ਮੁਕੱਦਸ ਮੁਕੱਦਸ ਸ਼ਹਿਰ ਵਿੱਚ ਮੱਥਾ ਟੇਕਿਆ ਫਿਰ ਉੱਥੋਂ ਵੀ ਜਿਵੇਂ ਯਾਤਰਾ ਕੱਢੀ ਗਈ ਅੱਜ ਮੋਗਾ ਸ਼ਹਿਰ ਜਿਹੜਾ ਮੁਰਸ਼ਿਦਾਂ ਦਾ ਰੋਹਾਨੀ ਹਸਤੀਆਂ ਦਾ ਫਕੀਰਾਂ ਦਾ ਸਾਧੂ ਸੰਤਾਂ ਦਾ ਸ਼ਹਿਰ ਹੈ ਮੇਰੇ ਸਤਗੁਰਾਂ ਦਾ ਸ਼ਹਿਰ ਹੈ ਇੱਥੇ ਅੱਜ ਅਨਬਲੀਵੇਬਲ ਕੱਲ ਵੀ ਜਦੋਂ ਮੈਂ ਟਰੈਕਟਰ ਵਗੈਰਾ ਦੇਖੇ ਆਪ ਮਹਾਰੇ ਲੋਕ ਆ ਗਏ ਇੱਕ ਤਕ ਕਾਰਿਆ ਕਰਤਾ ਹੁੰਦੇ ਵਰਕਰ ਜਿਹੜੇ ਬਿਨਾਂ ਸੱਦਿਆਂ ਮੁਹੱਬਤ ਨਾਲ ਲੋਕ ਆਉਂਦੇ ਆ ਉਹ ਬੜੇ ਕਾਬਲੇ ਇhtram ਹੋ ਜਾਂਦੇ ਆ ਕਿ ਦੇਖੋ ਪਿਆਰ ਨਾਲ ਆਏ ਪ੍ਰੇਮ ਨਾਲ ਅੱਜ ਤੁਸੀਂ ਇਹ ਦੇਖ ਲਓ ਵੀ 9:30 10 ਵਜੇ ਦੇ ਅਸੀਂ ਸਟਾਰਟ ਹੋਏ ਆ ਹੁਣ 4 ਵਜਣ ਵਾਲੇ ਹੋ ਗਿਆ ਮੇਰੇ ਖਿਆਲ ਸਾਡੇ ਤੱਕ ਨਹੀਂ ਯਾਨੀ ਮੁੱਕ ਹੀ ਨਹੀਂ ਸੀ ਰਿਹਾ ਉਹ ਵੀ ਫਾਸਟ ਸਾਨੂੰ ਵਾਈਂਡ ਅਪ ਕਰਨਾ ਪਿਆ ਤਦੇ ਤੁਹਾਡਾ ਤੁਸੀਂ ਵੀ ਜਾਇਜ਼ ਸੀ ਪਰ ਉਹਦੇ ਲਈ ਇਸੇ ਕਰਕੇ ਮੈਂ ਫਸਟ ਆਫ ਆਲ ਅਪੋਲੋਜਾਈਜ਼ ਕੀਤਾ ਕਿ ਲੇਟ ਹੋ ਗਿਆ ਸੋ ਕਮਾਲ ਦਾ ਅੱਜ ਰੋਡ ਸ਼ੋ ਹੋਇਆ ਰੋਡ ਸ਼ੋ ਹੀ ਕਹਿਣਾ ਚਾਹੀਦਾ ਸਰ ਕਿਸਾਨਾਂ ਵੱਲੋਂ ਵਿਰੋਧ ਵੀ ਕੀਤਾ ਗਿਆ ਤੇ ਉਹ ਤੁਸੀਂ ਜਿਹੜਾ ਫੁੱਲਾਂ ਦੀ ਵਰਖਾ ਕੀਤੀ ਕਿਸਾਨਾਂ ਦੇ ਨਾਲ ਦੇਖੋ ਇਨੂੰ ਵੰਡ ਕੇ ਨਾ ਨਾ ਦੇਖੀ ਉਹ ਸਾਡਾ ਹਿੱਸਾ ਨੇ ਮੈਂ ਖੇਤ ਮਜ਼ਦੂਰ ਦਾ ਪੁੱਤ ਆ ਉਹ ਕਿਸਾਨ ਆ ਮੈਂ ਕਣਕ ਦੇ ਨੰਗ ਵੱਡਾਂ ਵਿੱਚ ਨੰਗੇ ਪੈਰੀ ਫਿਰਿਆ ਬੰਦਾ ਮੈਂ ਫਲਿਆਂ ਦੇ ਜ਼ਮਾਨੇ ਦਾ ਬੰਦਾ ਫਿਰ ਹਾਲਵਾਉਂਦੇ ਸੀ ਫਿਰ ਝੋਟਿਆ ਨਾ ਫਿਰ ਬਲਦਾ ਨਾ ਫੇਰਾ ਕੰਬਾਈਨਾ ਸ਼ਮਬਾਈਨਾ ਤਾਂ ਹੋਣ ਆਈਆਂ ਸਾਡੀ ਤਾਂ ਸਾਂਝ ਬੜੀ ਆ ਉਹ ਆਪਣਾ ਗੈਰਤਮੰਦ ਕੌਮ ਆਪਣਾ ਕੰਮ ਕਰ ਰਹੀ ਸੀ ਆਪਣੇ ਹਕੂਕ ਲਈ ਲੜਦੀ ਸੀ ਮੇਰਾ ਕੰਮ ਆ ਮੁਹੱਬਤ ਕਰਨਾ ਮੈਂ ਆਸ਼ਿਕਾਂ ਉਸ ਕ੍ਰியேਟਰ ਦਾ ਤੇ ਕ੍ਰिएशन ਨਾਲ ਬਹੁਤ ਪਿਆਰ ਕਰਦਾ ਮੈਂ ਤਾਂ ਦਰਖਤਾ ਨੂੰ ਵੀ ਜੱਫੇ ਪਾਉਂਦਾ ਰਿਹਾ ਉਹ ਤੇ ਇਨਸਾਨ ਆ ਉਹ ਨਾਰੇ ਮਾਰਦੇ ਸੀ ਮੁਰਦਾਬਾਦ ਦੇ ਮੈਂ ਫੁੱਲਾਂ ਦੀ ਬਰਖਾ ਕਰਦਾ ਸੀ ਉਹ ਆਪਣੀ ਜਗ੍ਹਾ ਸੱਚੇ ਆ ਮੈਨੂੰ ਜੋ ਕਿਰਦਾਰ ਜਿਹੜਾ ਮੇਰੇ ਮਾਲਕ ਨੇ ਮੇਰੇ ਜੋ ਮੇਰੇ ਸਤਗੁਰਾਂ ਨੇ ਮੈਨੂੰ ਸਿਖਾਇਆ ਉਹਨੇ ਕਿ ਬੇਟਾ ਮੁਹੱਬਤ ਦਾ ਦਾਮਨ ਨਹੀਂ ਛੱਡਣਾ ਇਲੈਕਸ਼ਨ ਲੜੋ ਜਾਂ ਕੁਛ ਕਰੋ ਕੀ ਉਹਨਾਂ ਦੀਆਂ ਜਿਹੜੀਆਂ ਮੰਗਾਂ ਹੈ ਤੁਹਾਡੇ ਧਿਆਨ ਚਾਹ ਹੈ ਕਿ ਜਹ ਜਹ ਮੰਗਾਂ ਉਹਨੇ ਜੋ ਮੰਗ ਰਹੇ ਆ ਇਸ ਕਾਰਨ ਉਹਨਾਂ ਨੇ ਨਾਂ ਮੰਗ ਕੇ ਮੰਨ ਲੈਣੀਆਂ ਚਾਹੀਦੀਆਂ ਦੇਖੋ ਜਾਇਸੀ ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਗੁਰਪੁਰਬ ਤੇ ਸਾਰੇ ਭਾਰਤ ਤੋਂ ਸਪੈਸ਼ਲੀ ਕਿਸਾਨਾਂ ਤੋਂ ਸਾਡੇ ਪਿਆਰੇ ਪ੍ਰਧਾਨ ਮੰਤਰੀ ਸਾਹਿਬ ਨੇ ਅਪੋਲੋਜਾਈਜ਼ ਵੀ ਕੀਤਾ ਉਹ ਕੈਨਸਲ ਵੀ ਕੀਤੀਆਂ ਹੁਣ ਐਮਐਸਪੀ ਦਾ ਥੋੜਾ ਟਾਈਮ ਸੋਚ ਕੇ ਨਹੀਂ ਰੱਖਿਆ ਗਿਆ ਸਾਰਾ ਪੰਚਾਇਤ ਕਰਕੇ ਸਾਰੀਆਂ ਜਥੇਬੰਦੀਆਂ ਥੋੜਾ ਟਾਈਮ ਉਹਦਾ ਨਿਯਤ ਕਰ ਲੈਂਦੀਆਂ this is the not, not right time ਕੋਡ ਆਫ ਕੰਡਕਟ ਲੱਗ ਚੁੱਕਾ ਤੁਹਾਨੂੰ ਪਤਾ ਤੇ ਇਹ ਸਲਾਹ ਨਾਲ ਥੋੜਾ ਟਾਈਮ ਲਾ ਕੇ ਕਰਦੇ ਮੈਨੂੰ ਤੁਸੀਂ ਇੱਕ ਗੱਲ ਦੇਖੀ ਹੋਣੀ ਪੰਜ ਛੇ ਟਿਕਟਾਂ ਪਹਿਲਾਂ ਬਦਲਤੀਆਂ ਇੱਕ ਟਿਕਟ 10 ਦਿਨ ਰੜਕ ਹੁੰਦੀ ਰੜਕ ਹੁੰਦੀ ਰੇ ਰੜਕ ਹੁੰਦੀ ਰਿ ਡਿਸਕਸ ਹੁੰਦੀ ਰੀ ਉਹ ਹੰਸ ਰਾਜ ਹੰਸ ਦੀ ਸੀ ਪੀਐਮ ਸਾਹਿਬ ਨੇ ਕਿਹਾ Let me think again ਬਾਕੀਆਂ ਦੀ ਬਿਨਾਂ ਪੁੱਛਿਆ ਘਟਤੀਆਂ ਸੀ ਫਿਰ ਸੋਚ ਕੇ ਉਹਨਾਂ ਨੇ ਪੰਜਾਬ ਭੇਜਿਆ ਉਹ ਕਿਉਂਕਿ ਮੈਂ ਗਾਉਂਦਾ ਰਿਆਂ ਇੱਥੇ ਖਾੜੇ ਲਾਉਂਦਾ ਰਿਆਂ ਮੈਂ ਪੰਜਾਬ ਦੇ ਚੱਪੇ-ਚੱਪੇ ਤੋਂ ਵਾਕਿਫ ਆ ਹਰ نسل ਨਾਲ ਮੇਰਾ ਵਾਹ ਪਿਆ ਹਰ ਯਾਨੀ ਕੈਟੇਗਰੀ ਕਰੀ ਸੋਚੀਏ ਬੱਚਿਆਂ ਨਾਲ ਬਜ਼ੁਰਗਾਂ ਨਾਲ ਨੌਜਵਾਨਾਂ ਨਾਲ ਹਰ ਧਰਤੀ ਨਾਲ ਹਰ ਐਕਸੈਂਟ ਨੂੰ ਮਾਲਵੇਚ ਕੀ ਪ੍ਰੋਨਨਸੀਏਸ਼ਨ ਆ ਮਾਝੇਚ ਕੀ ਆ ਦੁਆਬੇਚ ਕੀ ਮੈਨੂੰ ਪਤਾ ਸੁਭਾਅ ਦਾ ਪਤਾ ਉਹ ਕਹਿਣ ਲੱਗੇ ਯਾਰੀ ਗੁੰਜਲਾਂ ਜੀਆਂ ਖੁੱਲਦੀਆਂ ਕਿਉਂ ਨਹੀਂ ਦਿੱਲੀ ਔਰ ਪੰਜਾਬ ਦਾ ਗੈਪ ਕਿਉਂ ਰਹਿ ਜਾਂਦਾ ਕੋਈ ਪ੍ਰਧਾਨ ਮੰਤਰੀ ਹੋਵੇ ਪ੍ਰੋਬਲਮ ਕੀ ਆ ਜਾ ਕੇ ਉੱਥੇ ਆਪਣਾ ਉਹਨਾਂ ਦਾ ਬਕਾਇਦਾ ਤੌਰ ਤੇ ਜ਼ੇਨ ਸਮਝੋ ਜੋ ਵੀ ਜਾਇਜ਼ ਆ ਮੰਗਾ ਉਹ ਮਨਾਉਣ ਲਈ ਮੈਂ ਪੁਲ ਬਣਨ ਲਈ ਆਇਆ ਇੱਥੇ ਬ੍ਰਿਜ ਬਣਨ ਲਈ ਆਇਆ ਸੁਨੇਹਾ ਲੈ ਕੇ ਜਾਇਆ ਕਰੂੰਗਾ ਮੈਂ ਮੇਰੀ ਕੋਸ਼ਿਸ਼ ਹੋਏਗੀ ਕਿ ਮੇਰੀਆਂ ਮਾਤਾਵਾਂ ਜਾਂ ਮੇਰੀਆਂ ਭੈਣਾਂ ਜਾਂ ਮੇਰੀਆਂ ਬੇਟੀਆਂ ਜਾਂ ਮੇਰੇ ਬਜ਼ੁਰਗ ਜਾਂ ਨੌਜਵਾਨ ਨਾ ਲੈਣਾ ਤੇ ਬੈਠ ਰੇਲਵੇ ਲਾਈਨਾਂ ਤੇ ਨਾ ਬਾਰਡਰਾਂ ਤੇ ਬੈਠਣ ਹਾਂ ਕੋਈ ਕੋਈ ਕਿਸਾਨਾਂ ਦੇ ਫੋਟੋ ਸਿੱਟੇ ਆ ਤੇ ਇਸੇ মিডিਆ ਕੋਲ ਤੋਂ ਹੀ ਐਫੀਡੇਵਟ ਮੰਗਦੇ ਹਾਂ ਐਫੀਡੇਵਟ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ ਵੀ ਤੁਸੀਂ ਪੱਤਰਕਾਰ ਨੂੰ ਕਹਿ ਰਹੇ ਮੈਂ ਤੇ ਤੁਹਾਨੂੰ ਐਫੀਡੇਵਟ ਵੀ ਦੇ ਸਕਦਾ ਨਹੀਂ ਮੈਨੂੰ ਤਾਂ ਨਹੀਂ ਮੈਂ ਤਾਂ ਨਹੀਂ ਕਦੀ ਕਿਹਾ ਐਫੀਡੇਵਟ ਜਿਹੜੀ ਤੁਹਾਡੀ ਕਾਹਦਾ ਐਫੀਡੇਵਟ ਸੱਜੇ ਗੱਲ ਕਰਨ ਲਈ ਇਹ ਪੰਜਾਬ ਦੀ ਕਹਾੜਾ ਐਫੀਡਵਿਟ ਤੋਂ ਪਹਿਲਾਂ ਕਰ ਲਓ ਕਿਉਂਕਿ ਉਹ ਨਹੀਂ ਹੈ ਨਹੀਂ ਐਫੀਡਵਿਟ ਕਿੰਨੇ ਉਹ ਤਿਆਰ ਚੁਣੋ ਅੱਛਾ ਇਹ ਥੋੜੀ ਟੈਕ ਹੈ ਹਥਰਾ ਜਾਲ ਇਹ ਤੁਹਾਡੀ ਚੋਆਇਸ ਆ ਜਾਂ ਗੋਡ ਗਿਫਟ ਹੈ ਜੀ ਹਾਂਜੀ ਇਹ ਤੁਹਾਡੀ ਚੋਆਇਸ ਸੀ ਜਾਂ ਗੋਡ ਗਿਫਟ ਜਾਂ ਫੀਲਕੋਰ ਕੰਸਿਟਿਊਐਂਟ ਮੇਰੀ ਕੋਈ ਚੋਇਸ ਨਹੀਂ ਮੈਂ ਦੋ ਇਲੈਕਸ਼ਨ ਲੜੇ ਦੋ ਇਲੈਕਸ਼ਨ ਲੜੇ ਮੈਂ ਥੋੜਾ ਪੈਨਿਕ ਵੀ ਹੋ ਜਾਂਦਾ ਸੀ ਥੱਕ ਵੀ ਜਾਂਦਾ ਸੀ ਮੇਰਾ ਕੰਮ ਨਹੀਂ ਨਾ ਮੈਂ ਗੌਣਾ ਵਜਾਉਣਾ ਦੋ ਘੰਟੇ ਗਾਉਣਾ ਮੁੜ ਕੇ 7 ਸਟਾਰ ਚ ਸੌਣਾ 15 20 ਲੱਖ ਕਮਾਉਣਾ ਤਾੜੀਆਂ 300 ਰੁਪਈਆ ਦੀ ਪੰਡ ਬਣ ਕੇ ਸੌ ਜਾਣਾ ਇਹ ਨਵਾਂ ਕੰਮ ਪੈ ਗਿਆ ਸੀ ਦੋ ਇਲੈਕਸ਼ਨਾਂ ਚ ਤੇ ਮੈਂ ਟਾਇਰਡ ਹੁੰਦਾ ਰਿਹਾ ਜਦੋਂ ਉਹਨਾਂ ਨੇ ਕਿਹਾ ਕੌਨਸਟਿਟੂਐਂਸੀ ਦਾ ਨਾਮ ਲਿਆ ਨਾ ਹਲਕੇ ਦਾ ਕਿ ਫਰੀਦਕੋਟ ਜਾਣਾ ਪੈਣਾ ਮੈਂ ਕਿ ਬੱਲੇ ਬੱਲੇ ਕਿਸਮਤ ਦੇ ਧਨੀਆਂ ਜਦੋਂ ਦਾ ਜੰਮਿਆ ਮੈਂ ਸੂਫੀ ਇਜ਼ਮ ਦਾ ਸਾਲਕ ਮੁਰੀਦ ਰਾਹੀਰ ਸੇਕ ਕਰਾਂ ਜਗਿਆਸੂ ਆ ਤੇ ਬਾਬਾ ਫਰੀਦ ਉਹ ਹਸਤੀ ਆ ਜਿਨ੍ਹਾਂ ਦੇ ਕੋਲ ਜਾ ਕੇ ਗੁਰੂ ਨਾਨਕ ਸਾਹਿਬ ਨੇ ਪੈਦਲ ਜਾ ਕੇ ਬਾਣੀ ਲੈ ਕੇ ਆਏ ਤੇ ਅੱਜ ਗੁਰੂ ਗ੍ਰੰਥ ਸਾਹਿਬ ਕੀ ਦਰਜਾ ਹੋਏਗਾ ਜਿਨ੍ਹਾਂ ਕੋਲ ਪਹਿਲੀ ਪਾਤਸ਼ਾਹੀ ਜਗਤਗੁਰੂ ਜਾ ਕੇ ਪਾਕਪਟਨ ਮੈਂ ਦੋ ਵਾਰੀ ਬੱਥਰ ਟੇਕ ਆਇਆ ਉੱਥੇ ਪਾਕਪਟਨ ਮੈਂ ਕਹੇ ਕੋਈ ਰੱਬ ਦੀ ਇਹਦੇ ਵਿੱਚ ਮਸਲਿਹਤ ਆ ਮੈਨੂੰ ਉੱਥੇ ਦਾ ਹੁਣ ਨੌਕਰ ਗੁਲਾਮੀ ਕਰੂੰਗਾ ਮੈਂ ਤਾਂ ਫੇਰ ਕਹੂੰਗਾ ਫਰੀਦਾ ਤੁਰਿਆ ਤੁਰਿਆ ਜਾ ਜੇ ਕੋਈ ਮਿਲ ਜਾ ਰੱਬ ਦਾ ਬਖਸ਼ਾ ਤੂੰ ਵੀ ਬਖਸ਼ਾ ਜਾ ਬਾਬਾ ਫਰੀਦ ਲਿਖਦੇ ਨੇ ਫਰੀਦ ਦਾ ਐਸਾ ਹੋ ਰਹੋ ਤੇ ਜੈਸੇ ਕੱਖ ਮਸੀਤ ਪੈਰਾ ਹੈ ਠਲਤਾੜੀਏ ਤੇ ਫਿਰ ਵੀ ਨਾ ਛਾੜੇ ਪ੍ਰੀਤ ਤੁਸੀਂ ਪੁੱਛਿਆ ਸੀ ਕਿ ਵਿਰੋਧੀਆਂ ਦੀ ਕਿਵੇਂ ਕ੍ਰਿਟਿਕਾਈਜ਼ ਕਰੋਗੇ ਬਾਬਾ ਫਰੀਦ ਜੀ ਕੀ ਕਹਿੰਦੇ ਨੇ ਲੜਨਾ ਫਰੀਦ ਕੋਟੋ ਕਰਨੀਆਂ ਨਫ਼ਰਤਾਂ ਦੋ ਕੰਮ ਨਹੀਂ ਪੁੱਗਣੇ ਬਾਬਾ ਫਰੀਦ ਕੀ ਕਹਿੰਦੇ ਨੇ ਜੋ ਤੇ ਮਾਰੇ ਮੁਕੀਆਂ ਤਿਨਾ ਨਾ ਮਾਰੀ ਘਮ ਆਪਨੜੇ ਕਰ ਜਾਈ ਕੇ ਤੇ ਪੈਰ ਜਨਾ ਦੇ ਫਿਰ ਚਮ ਪੈਰ ਤਨਾ ਦੇ ਚਮ ਫਰੀਦਾ ਕਾਲੇ ਮੈਂਡੇ ਕਪੜੇ ਕਾਲੇ ਮੈਂਡੇ ਕੱਪੜੇ ਤੇ ਕਾਲਾ ਮੈਂਡਾ ਵੇਸ ਗੁਨਹੀ ਪਰ ਆ ਮੈਂ ਫਿਰਾਂ ਤੇ ਲੋਕ ਕਹਿ ਦੁਰਵੇ ਫਰੀਦਾ ਜੇ ਤੂੰ ਅਕਲ ਲਤੀਫ ਹੈ ਤਾਂ ਕਾਲੇ ਲਿਖ ਨਾ ਲੇਖ ਆਪਣੜੇ ਗਿਰਬਾਂ ਮੈਂ ਤੇ ਸਿਰ ਨਿਵਾ ਕਰ ਦੇ ਅਨਛਰਾ ਜੀ ਹਾਂ ਜਿੰਦਾਬਾਦ ਅਨਛਰਾ ਜੀ ਹਾਂ ਜਿੰਦਾਬਾਦ ਭਾਰਤ ਮਾਤਾ ਕੀ ਜੈ ਅਨਛਰਾ ਜੀ ਬਾਕੀ ਹੋਰ ਸਦਰਾਂ ਨੇ ਕੁਐਸਚਨ ਪੁੱਛ ਰਹੇ ਹੋਣਗੇ ਜੀ ਇੱਕ ਕੁਐਸਚਨ ਬੜਾ ਹੈਗਾ ਕੱਲੇ ਕਾਂਸੀ ਚੋਂ ਸੀ ਫਰੀਦਕੋਟ ਨਾਲੇ ਸੰਬੰਧ ਰੱਖਦਾ ਉਹ ਸਭ ਲੋਕਾਂ ਨਾਲ ਸੰਬੰਧ ਰਹਾਦਾ ਪੂਰੇ ਪੰਜਾਬ ਨਾਲ ਰੱਖਦਾ ਪੂਰੇ ਭਾਰਤ ਨਾਲ ਸੰਬੰਧ ਰਹਾਦਾ ਜੀ ਇੱਥੇ 2012 ਦੇ ਵਿੱਚ ਨੈਸ਼ਨਲ ਹਾਈਵੇ ਕੰਪਲੀਸ਼ਨ ਹੋਣਾ ਸੀ ਕੀ ਹੋਣਾ ਸੀ ਨੈਸ਼ਨਲ ਕੰਪਲੀਸ਼ਨ ਹਾਈਵੇ ਜਿਹੜਾ ਸੀ ਜਿਹੜਾ ਇਹ 2012 ਚ ਕੰਪਲੀਟ ਕੰਪਲੀਟ ਹੋਣਾ ਸੀ ਉਸ ਤੋਂ ਬਾਅਦ 2014 ਚ ਵੀ ਐਮਪੀ ਬਣਿਆ 2019 ਚ ਵੀ ਬਣਿਆ ਉਹ ਜਿਨ੍ਹਾਂ ਦੇ ਕੰਪਨੀ ਕੋ ਠੇਕਾ ਸੀ ਉਹ ਰਾਜ ਸਭਾ ਦੇ ਮੈਂਬਰ ਸੀਗੇ ਉਹ ਇੱਥੇ ਆ ਕੇ ਅਫਸੋਸ ਵੀ ਕਰਦੇਗੇ ਅਜ ਤਨ ਤੱਕ 1000 ਤੋਂ ਵੱਧ ਲੋਕਾਂ ਦੇ ਮੌਤ ਹੋ ਚੁੱਕੇ ਅਨਕੰਪਲੀਟ ਹੋਣ ਕਰਕੇ ਸੋਸਾਇਟੀ ਸੋਸਾਇਟੀ ਅਸੀਂ ਇਹ ਕਹਿੰਨੇ ਆ ਵੀ ਤੁਸੀਂ ਇੱਥੇ ਲੋਕਾਂ ਨਾਲ ਵਾਅਦਾ ਕਰ ਰਹੇ ਮਾਸ਼ਾਅੱਲਾ ਤੁਹਾਨੂੰ ਇੱਥੋਂ ਕਾਮਯਾਬੀ ਮਿਲੇ ਲੇਕੇ ਤੁਸੀਂ ਵਾਅਦਾ ਕਰਕੇ ਦਿਓਗੇ ਮੈਂ ਕਿੰਨੇ ਚਿਰ ਚੱਲੇ ਕੰਪਲੀਟ ਕਰਵਾ ਕੇ ਦੋ ਇਹ ਪ੍ਰੈਸਿਆ ਇਹ ਵੀ ਲੋਕਤੰਤਰ ਤੋਂ ਜ਼ਿਆਦਾ ਮਤਲਬ ਮਜ਼ਬੂਤ ਹੈ ਇਹ ਵੱਡੀ ਆਪਣੀ ਸਰਕਾਰ ਹੈ ਇਹਦੇ ਤੇ ਮੈਂ ਵਾਅਦਾ ਕਰਦਾ ਸੰਗਤ ਦੀ ਹਾਜ਼ਰੀ ਔਰ ਧਾਰਮਿਕ ਜਗ੍ਹਾ ਬੈਠ ਕੇ ਪ੍ਰਾਇੋਰਟੀ ਬੇਚਤੇ ਇਹ ਹੋਏਗਾ ਜੋ ਮੈਂ ਕਰਵਾ ਕੇ ਆਇਆ ਉਹ ਸੁਣ ਲਓ ਮੈਂ ਜਦੋਂ ਗਾਉਂਣ ਜਾਂਦਾ ਸੀ ਤੇ ਉਦੋਂ 에어ਪੋਰਟ ਜਦੋਂ ਅਬਰੌਡ ਜਾਂਦਾ ਸੀ ਕੰਮ ਗਾਉਂ ਦਾ ਹੀ ਕਰਦਾ ਸੀ ਜਦੋਂ ਫੋਰਨ ਕੰਟਰੀ ਜਾਂਦਾ ਸੀ ਤੇ ਦਿੱਲੀੋਂ ਦਿੱਲੀ ਤੱਕ ਤੇ ਚਲ ਜਾਣਾ 3-4 ਘੰਟੇ ਹੁਣ ਵੀ ਦਿੱਲੀ ਚ ਹੀ ਲੱਗ ਜਾਂਦੇ ਆ ਟ੍ਰੈਫਿਕ ਇੰਨੀ ਜਾਮ ਹੁੰਦੀ ਆ ਮੈਂ ਸੋਚਿਆ ਮੈਂ ਹੁਣ ਇੱਥੇ ਦਾ ਐਮਪੀ ਬਣ ਗਿਆ ਜਿੱਥੋਂ ਬਾਰਡਰ ਸ਼ੁਰੂ ਹੁੰਦਾ ਮੋਰਥਲ ਤੋਂ ਬਾਅਦ ਸਿੰਗੂ ਬਾਰਡਰ ਉੱਥੋਂ ਮੇਰੀ ਕੰਸਿਸਟੈਂਸੀ ਆ ਮੈਂ 11 10 11 ਵਾਰੀ ਗਿਆ ਗਡਕਰੀ ਸਾਹਿਬ ਕੋਲ ਜਿਹੜਾ ਯੂਆਰ 2 ਬਣਿਆ ਨਾ ਮੋਟਰਵੇ ਇਹ ਤੁਹਾਡੇ ਭਰਾ ਨੇ ਬਣਾਇਆ ਤੁਹਾਡੇ ਵੀਰ ਨੇ ਨੈਟ ਤੇ ਚੈੱਕ ਕਰਾ ਲਓ ਹੁਣ ਤੁਸੀਂ 3-4 ਘੰਟੇ ਪੰਜਾਬੀ ਫਸਿਆ ਨਹੀਂ ਕਰਨਗੇ ਉੱਥੋਂ ਚੜਨਾ ਨਰੇਲੇ ਦੇ ਕੋਲੋਂ ਔਰ 20 ਮਿੰਟ ਦੇ ਵਿੱਚ ਤੁਸੀਂ ਟਰਮੀਨਲ 3 ਤੇ ਆਪਣੀ ਸਵਾਰੀ ਲੈ ਕੇ 20 ਮਿੰਟ ਤੇ ਫਿਰ ਬੋਰਥ ਲਾ ਕੇ ਰੋਟੀ ਖਾ ਲਿਆ ਕਰੋ ਟਾਬਿਆਂ ਤੇ ਰੱਜ ਕੇ ਰੌਲਾ ਹੀ ਕੋਈ ਨਹੀਂ ਉੱਥੇ ਨੇ ਤਾਂ 4 ਘੰਟੇ ਫਸੇ ਰਹਿੰਦੇ ਸੀ ਹੋਰ ਸੁਣੋ ਫਿਰ ਸੱਜੇ ਹੱਥ ਦੇਖਿਓ ਜਿਹੜੇ ਸਭ ਤੋਂ ਵੱਡੇ ਹਸਪਤਾਲ ਬਣਿਆ ਹੋਮੋਪੈਥਿਕ ਦੇ ਨਿਰੀਆਂ ਮਿੱਠੀਆਂ ਮਿੱਠੀਆਂ ਮਲਾਈਮ ਜੀਆਂ ਗੱਲਾਂ ਹੀ ਨਹੀਂ ਕਰਦਾ ਚੈੱਕ ਕਰ ਲਿਓ ਅੱਜ ਨੈਟ ਤੇ ਜਿਹੜੇ ਹੋਮਿਓਪੈਥੀ ਦੇ ਹਸਪੀਟਲ ਬਣੇ ਆਯੁਰਵੈਦਿਕ ਦੇ ਉਹ ਇੰਡੀਆ ਚ ਦੋ ਹੀ ਬਣੇ ਆ ਜਿਹੜਾ ਪਹਿਲਾ ਬਣਿਆ ਪ੍ਰਧਾਨ ਮੰਤਰੀ ਜੀ ਨੇ ਉਦਘਾਟਨ ਕੀਤਾ ਉਹ ਤੁਹਾਡੇ ਭਰਾ ਨੇ ਬਣਾਇਆ ਹੋਰ ਜਿਹੜੇ ਕੰਮ ਆ ਜਿੰਨੇ ਮੈਂ ਕਰਕੇ ਉੱਥੇ ਆਇਆ ਕੱਲ ਨੂੰ ਮੈਨੂੰ ਮਿਹਣਾ ਨਾ ਮਾਰੇ ਇੱਕ ਨਰੇ ਇੱਕ ਘਰੇ ਗਾਣੇ ਸੁਣਾ ਦਿੰਦਾ ਮੈਂ ਉਹ ਨੀਗਾ ਬੰਦਾ ਮੈਂ ਗਾਣਾ ਸੰਗੀਤ ਮੇਰੀ ਜ਼ਿੰਦਗੀ ਆ ਜੇ ਮੈਨੂੰ ਲੈ ਸੁਰ ਦਾ ਪਤਾ ਤੇ ਮੈਨੂੰ ਟੈਕਨੀਕਲਿਟੀ ਦਾ ਵੀ ਪਤਾ ਆ ਮਾੜਾ ਮੋਟਾ ਡੀਵੀ ਕਾਲਜ ਪੜਿਆ ਆ ਮੈਂ ਬੰਦਾ ਮੈਂ ਕੰਮ ਵੀ ਕਰਾਉਣੇ ਆ entertain ਵੀ ਕਰਿਆ ਕਰੂੰਗਾ ਤੁਹਾਡੇ ਵਿਆਹਾਂ ਤੇ ਗਾਇਆ ਵੀ ਕਰੂੰ ਸ਼ਗਨ ਵੀ ਦਿਆ ਕਰੂੰਗਾ ਉੱਥੇ ਵੀ ਗੌਂਦਾ ਸੀ ਸ਼ਗਨ ਵੀ ਦਿੰਦਾ ਸੀ 15 ਸਾ ਕਿੰਨੇ ਸਾਲ ਹੋ ਗਏ ਮੈਨੂੰ ਸਿਆਸਤ ਚ ਆਇਆ ਇੱਕ ਵੀ ਬੰਦੇ ਨੇ ਖੜੇ ਹੋ ਕੇ ਕਿਆ ਵੀ ਅਨਸਰਾ ਜਨਸ ਨੇ 1 ਰੁਪਿਆ ਲਿਆ ਇਹ ਜੇ ਕਹਿੰਦਾ ਧੋਕੇ ਰੱਖ ਦੇਣਾ ਸੀ ਆ ਜਿਹੜੇ ਕੈਮਰੇ ਆ ਪ੍ਰੈਸ ਬੜੀ ਮਜ਼ਬੂਤ ਹੁੰਦੀ ਹੈ ਮੈਨੂੰ ਧੋਕੇ ਰੱਖ ਦੇਣਾ ਸੀ ਪਹਿਲਾ ਇਲੈਕਸ਼ਨ 2009 ਚ ਜਲੰਧਰੋਂ ਲੜਿਆ ਲੇਟੈਸਟ ਆ ਲੜ ਰਿਹਾ ਉਦੋਂ ਤੋਂ ਲੈ ਕੇ ਹੁਣ ਤੱਕ ਮੇਰਾ ਕੈਰੀਅਰ ਚੈੱਕ ਕਰ ਲਓ ਮੈਂ ਜ਼ਿੰਦਗੀ ਦੇ ਵਿੱਚ ਮੈਂ ਇਹ ਸੋਚਿਆ ਕਿ ਲੋਕਾਂ ਦੀਆਂ ਸੀਸਾਂ ਲਵੋ ਦਵਾਵਾਂ ਲਵੋ ਇਹ ਲਾਂਤੀ ਲਾਂਤੀ ਕੰਮ ਨਹੀਂ ਕਰਨਾ ਇਹ ਕਚਰਾ ਇਕੱਠਾ ਨਹੀਂ ਕਰਨਾ ਨਾਲੇ ਫਿਰ ਜੇ ਇਦਾਂ ਦੀ ਸੋਚ ਹੋਵੇ ਤੁਹਾਡੇ ਭਤੀਜੇ ਆ ਨਵਰਾਜ ਜਵਰਾਜ ਦੋਨੇ ਚੱਲਦੀਆਂ ਫਿਰਦੀਆਂ ਬੈਂਕਾਂ ਹੀ ਆ ਮੇਰਾ ਕੋੜਮ ਵੀ ਇਦਾਂ ਜ਼ਬਰਦਸਤ ਅਮੀਰ ਰੱਬ ਨੇ ਕੋਈ ਕਮੀ ਛੱਡੀ ਪਹਿਲਾਂ ਮੈਂ ਬੜੇ ਕਮਾਏ ਹੁਣ ਜੇ ਮੈਂ ਇਕੱਠਾ ਕਰੂੰਗਾ ਉਹ ਕਚਰਾ ਆ ਉਮਰ ਦੇ ਜੇਸ ਪੜਾਤੇ ਆ ਮੈਂ ਜੇ ਹੋਰ ਪੈਸਾ ਹਾਂਜੀ ਸਾਹਿਬ ਆਣਗੇ ਇਲੈਕਸ਼ਨ ਕੈਂਪੇਨ ਇੱਥੇ ਦੇਖੀ ਜਾਇਓ ਕਿਨੇ ਕਿਨੇ ਆਉਣ ਆਜ ਤਾਂ ਦੂਜਾ ਦਿਨ ਆ ਹਾਂਜੀ ਮੈਂ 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 ਉਹ ਐ ਪ੍ਰੋਮਿਸ ਨਹੀਂ ਕਰਦਾ ਪਰ ਤੁਸੀਂ ਖੁਸ਼ ਹੋ ਜਾ ਕਰਨਾ ਜਿੱਥੇ ਹੰਸ ਰਾਜ ਹੰਸ ਆ ਉਥੇ ਸੰਗੀਤਕਾਰ ਯਾਰ ਨਕੌਦਰ ਗੁਲਾਮ ali ਸਾਹਿਬ ਆਏ ਜਗਜੀਤ ਸਾਹਿਬ ਆਏ ਕਿਹੜਾ ਦੁਨੀਆ ਦਾ ਸਿੰਗਰ ਆ ਪਾਕਿਸਤਾਨੀ ਦੋਸਾ ਜਿਹੜਾ ਬਚ ਗਿਆ ਉਥੇ ਤੱਪੜ ਵਿਛਾ ਕੇ ਮੈਂ ਬੈਠਾ ਸੀ ਅਸੀਂ ਜਿਹੜਾ ਹੁਣ ਤਾਂ ਐਮਪੀ ਸ਼ੈਂਪੀ ਬਣ ਗਿਆ ਮੈਂ ਅਜੇ 2 ਕੁ ਮਹੀਨੇ ਤਾਂ ਹੈਗਾ ਹੀ ਆ 2 ਮਹੀਨੇ ਹੋਰ ਲਾਉਣੇ ਫੇਰ ਬਣ ਜਾਣਾ ਜੀ ਕੋਈ ਸਾਹਮਣੇ ਜਿਹੜਾ ਹੈਗਾ ਉਹ ਕਲਾਕਾਰ ਹੀ ਐ ਤੇ ਜੀ ਸੀਐਮ ਦਾ ਬਹੁਤ ਖਾਸ ਹੈ ਹਾਂਜੀ ਜੋ ਕਹਿੰਦਾ ਮੇਰੇ ਪਿੱਛੇ ਵੀ ਬੜੇ ਕਲਾਕਾਰ ਆਣੇ ਨੇ ਤੇ ਮੈਂ ਬਹੁਤ ਖਾਸ ਹੈ ਗੱਲ ਇਹ ਆ ਜਿਹੜਾ ਮੇਰੇ ਸਾਹਮਣੇ ਖੜਿਆ ਉਹ ਵੀ ਮੇਰਾ ਛੋਟਾ ਵੀਰ ਗੁੱਡ ਲੱਕ ਟੂ ਹਿਮ ਜਿਹੜੇ ਪਹਿਲਾਂ ਸੀਐਮਪੀ ਉਹ ਉਹ ਫਾਦਰਲੀ ਫਿਗਰ ਆ ਸੀ ਸਾਰੇ ਉਹਨਾਂ ਦੇ ਚਨ ਸਪਰਸ਼ ਕਰਦੇ ਆ ਤੇ ਇਸ ਕਰਕੇ ਯਾਰ ਮੈਨੂੰ ਨਹੀਂ ਪਤਾ ਸਾਹਮਣੇ ਕੌਣ ਖੜਾ ਜਿਹੜਾ ਤੇ ਸਿਟਿੰਗ ਐਮਪੀ ਆ ਉਹਦਾ ਪਰਫਾਰਮੈਂਸ ਦੇਖ ਲਓ ਜਿਹੜੇ ਨਵੇਂ ਆਏ ਆ ਮੈਨੂੰ ਵੜਾਓਗੇ ਤੇ ਤਾਂ ਇੱਕਦਮ ਵਿਦਾਊਟ ਐਨੀ ਡੇਲੇ ਕੰਮ ਹੋ ਜਾ ਕਰਨਗੇ ਕਿਉਂਕਿ ਸੈਂਟਰ ਚ ਹੋਰ ਤਾਂ ਪੇ ਦੇ ਪੁੱਤ ਨੇ ਉਹਨੇ ਕਿਸੇ ਨੂੰ ਆਉਣ ਨਹੀਂ ਹੁਣ ਦੇਣਾ ਮੋਦੀ ਹੈ ਤਾਂ ਮਮਕਨ ਹੈ ਉਹ ਮਿਹਨਤੀ ਨਹੀਂ ਕਰਦੇ ਆ ਦਸਾਂ ਸਾਲਾਂ ਵਿੱਚ ਇੱਕ ਛੁੱਟੀ ਵੀ ਨਹੀਂ ਕੀਤੀ ਮੋਦੀ ਸਾਹਿਬ ਨੇ ਜੀ ਐਮਪੀ ਹੁਣ ਤੱਕ ਇੱਥੇ ਹੋਏ ਨਹੀਂ ਹਾਂਜੀ ਕਿਸੇ ਦੀ ਵੀ ਰੈਸ ਜਿਹੜੀ ਸੀਗੀ ਉਹ ਫਰੀਦਕੋਟ ਕੰਸਟੀਟੂਐਂਸੀ ਵਿੱਚ ਨਹੀਂ ਸੀ ਤੇ ਇਹਦਾ ਜਿਹੜਾ ਹੈਗਾ ਨਾਰਾਜ਼ਗੀ ਇੱਥੋਂ ਦੇ ਲੋਕਾਂ ਦੀ ਰਹਿੰਦੀ ਆ ਵੀ ਐਮਪੀ ਬਾਅਦ ਚ ਮਿਲਦਾ ਨਹੀਂ ਆ ਉਹ ਉਹ ਬੰਗਲੇ ਬਣਾਉਣ ਦੇ ਹੋਣੇ ਆ ਤੇ ਕੋਈ ਫੋ ਨਹੀਂ ਬਣਾ ਹੋਣਾ ਕਹਿੰਦੇ ਉਹਨਾਂ ਨਜ਼ਰ ਨਾ ਲੱਗ ਜਾ ਖਰ ਇੱਕ ਐਮਪੀ ਕਮਾਈ ਕਰਦਾ ਤੁਹਾਡੇ ਭਰਾ ਨੇ ਕੁੱਲੀ ਪਾ ਕੇ ਇੱਥੇ ਬਹਿ ਜਾਣਾ ਤਾਂ ਅੱਲਾਹ ਹੋਦਾ ਵਾਜਾ ਆਉ ਵਾਹਿਗੁਰੂ ਦਾ ਵਾਜਾ ਆਉ ਕੁੱਲੀ ਨਹੀਂ ਫਕੀਰ ਦੀ ਵਿੱਚੋਂ ਇਹ ਫਕੀਰ ਆ ਇੱਥੇ ਇੱਥੇ ਰਿਆ ਕਰਨਾ ਮੈਂ ਮੋਗੇ ਤੇ ਫਰੀਦਕੋਟ ਪੱਕਾ ਰਹੂੰਗਾ ਮੋਗੇ ਵੀ ਰਿਆ ਕਰੂੰਗਾ ਮੋਗਾ ਮੇਰੇ ਮਾਲਕਾ ਬਾਬਿਆਂ ਦਾ ਸ਼ਹਿਰ ਦਾਤਿਆਂ ਦਾ 18000 ਦੀ ਜਿਸ ਜਗ੍ਹਾ ਤੇ ਤੁਸੀਂ ਬੈਠੇ ਹੋ ਇੱਥੋਂ ਹੀ ਸੁਖਬੀਰ ਬਦਲ ਨੇ ਆਪਣਾ ਕੈਰੀਅਰ ਸਟਾਰਟ ਕੀਤਾ ਸੀਗਾ ਅੱਛਾ ਜੀ ਔਰ ਅੱਜ ਤੁਸੀਂ ਵੀ ਉਸ ਜਗ੍ਹਾ ਤੇ ਮੱਥਾ ਟੇਕਣ ਆ ਤੇ ਆਏ ਹੋ ਕਿੱਦਾਂ ਲੱਗਿਆ ਤੁਹਾਨੂੰ ਬੜਾ ਸੱਚ ਮੈਨੂੰ ਬਹੁਤ ਅੱਛਾ ਲੱਗ ਰਿਹਾ ਆਹ ਇਲੈਕਸ਼ਨ ਬਹੁਤ ਅੱਛਾ ਲੱਗ ਰਿਹਾ ਮੈਂ ਪਹਿਲੀ ਗੱਲ ਮੈਂ ਟੈਨਸ਼ਨ ਨਹੀਂ ਹੋ ਰਿਹਾ ਮੈਨੂੰ ਕੋਈ ਘਬਰਾਹਟ ਨਹੀਂ ਮੈਨੂੰ ਇਹ ਪਤਾ ਸੂਫੀਆਂ ਨੇ 피ਰਾ ਫਕੀਰਾਂ ਨੇ ਮੈਨੂੰ ਆਪਣੇ ਕਲਾਵੇ ਚ ਲੈ ਲਿਆ ਉਹਨਾਂ ਨੇ ਕਿਹਾ ਜੇ ਨਲਾਇਕ ਵੀ ਆ ਜਦੋਂ ਦਾ ਜੰਮਿਆ ਨਾਂ ਸਾਡਾ ਹੀ ਲਿੰਦਾ ਇਹ ਨਾਂ ਸੂਫੀਇਜ਼ਮ ਦਾ ਮੇਰਾ ਪਰੇਸ਼ਾਨੀ پاکستان افغانستان ਦੁਨੀਆ ਦੇ ਕਿਸੇ ਕੋਨੇ ਤੇ ਚਲ ਜੋ ਕਿੰਦੇ ਸੂਫੀ ਮੈਂ 사ऊदी ਅਰਬ ਗਿਆ ਦੁਬਈ ਉੱਥੇ ਬਰਕੇ ਵਾਲੀਆਂ ਬੀਬੀਆਂ ਖੇ ਜਾਣ ਕਿ ਦਮਾ ਦਮ ਮਸਟ ਕਲੰਡ ਪਟੇਜਾ ਜਦੋਂ ਮੈਂ ਹਲਾਉਂਦਾ ਸੀ ਤੇ ਸੋ ਇਸ ਕਰਕੇ ਮੈਂ ਸੂਫੀਆਂ ਦੇ ਕਲਾਵੇ ਚ ਆ ਗਿਆ ਸੰਤਾਂ ਦੇ ਕਲਾਵੇ ਚ ਆ ਗਿਆ ਭਰਾਵੋ ਮੇਰਾ ਸਾਥ ਦਿਓ ਤੁਸੀਂ ਕਿ ਸਾਰੇ ਚ ਨਹੀਂ ਰਹੋਗੇ ਤੁਸੀਂ ਕਹੋਗੇ ਕਿ ਕਿੱਦਾਂ ਦਾ ਐਮਪੀ ਆ ਦਿੱਲੀ ਜਾ ਕੇ ਪੁੱਛ ਲੋ ਇਦਾਂ ਹੀ ਮੈਂ ਤੁਰੇ ਫਿਰਦਾ ਰਹਿੰਦਾ ਸੀ ਉਸ ਸ਼ੀਸ਼ੇ ਅੱਗੇ ਇੱਕ ਦਿਨ ਮੈਂ ਉਹ ਕੁੱਕੜੂ ਕੜੂ ਪ੍ਰੋਗਰਾਮ ਸੁਣ ਲਿਆ ਮੈਨੂੰ ਪਤਾ ਨਹੀਂ ਸੀ ਵੀ ਰਿਕਾਰਡਿੰਗ ਹੋ ਰਿਹਾ ਮੈਂ ਮੈਂ ਐਮਪੀ ਛੇਪੀ ਬਣ ਕੇ ਇਦਾਂ ਹੀ ਫਿਰਦਾ ਹਾਂ ਰੋਲਾ ਕੋਈ ਨਹੀਂ ਇਹ ਨਹੀਂ ਵੀ ਵੋਟਾਂ ਮੰਗਣ ਲੱਗਿਆ ਮੰਨਤਾ ਕਰੀ ਜਾਣੀਆਂ ਬਾਅਦ ਚ ਨਜ਼ਰ ਹੀ ਨਹੀਂ ਆਉਣਾ ਖਾਣਾ ਲੱਗਿਆ ਪ੍ਰੈਸ ਸੁਣਦੀ ਆ ਖਾਣਾ ਬਾਅਦ ਚ ਪਹਿਲਾਂ ਇੱਕ ਗੱਲ ਸੁਣੋ ਗੌਰ ਵਾਲੀ ਹਿਸਟਰੀ ਚ ਦੱਸੋ ਇੱਕ ਗੱਲ ਦੱਸੋ ਪ੍ਰੈਸ ਵਾਲਿਓ ਇੱਕ ਗੱਲ ਦੱਸੋ ਮੋਬਾਈਲ ਕਦੋਂ ਆਏ ਸੀ ਇੰਡੀਆ ਚ ਕਿੰਨੇ ਸਾਲ ਹੋ ਗਏ 1994 1994 ਚ ਆਏ ਉਦੋਂ 98151 55555 ਨੰਬਰ ਲਿਆ ਸੀ ਉਹੋ ਹੀ ਨੰਬਰ ਆ ਪੰਜ ਉਦੋਂ ਗਾਉਣ ਦਾ ਸੀ ਮੈਂ ਬੰਬੇ ਉਦੋਂ ਵੀ ਮੇਰੇ ਕੋਲ ਪੀਐਸਏ ਬਹੁਤ ਸੀ ਉਦੋਂ ਜਿਆਦਾ ਫੋਰਡ ਕਰਦਾ ਹੁਣ ਤਾਂ ਗਵਰਨਮੈਂਟ ਨੇ ਵੀ ਦਿੱਤੇ ਹੋਏ ਹੰਸਰਾਜ ਹੰਸ ਨੂੰ ਜਿੰਨੇ ਵੀ ਫੋਨ ਕੀਤਾ ਖੋਦੀ ਚੱਕਦਾ ਮੈਂ ਐਮਪੀ ਬਣ ਕੇ ਦੱਸੋ ਮੈਨੂੰ ਖੜਾ ਕਰਕੇ ਕਿਸੇ ਹੋਰ ਨੇ ਚੱਕਿਆ ਨਹੀਂ ਬਦਮ ਤਰੀ ਤਰੀ ਹੰਸਰਾਜ ਹਾਸ ਵੀ ਚੱਕਾਂਗਾ ਜਦੋਂ ਹਾਰ ਗਿਆ ਉਦੋਂ ਵੀ ਮੈਂ ਚੱਕਿਆ ਜਦੋਂ ਜਿੱਤ ਗਿਆ ਉਦੋਂ ਵੀ ਮੈਂ ਚੱਕਿਆ ਨਹੀਂ ਤੁਹਾਡੀ ਇਹ ਸਰ ਤੁਹਾਡੀ ਇੱਕ ਵੀਡੀਓ ਵਾਇਰਲ ਹੋਈ ਸੀ ਜਿਹਦੇ ਵਿੱਚ ਸਰ ਤੁਹਾਡੀ ਇੱਕ ਵੀਡੀਓ ਵਾਇਰਲ ਹੋਈ ਸੀ ਉਹਦੇ ਵਿੱਚ ਤੁਸੀਂ ਕਿਹਾ ਕਿ ਗੋਲ ਕਰਨਾ ਸੀ ਮੈਂ ਗੋਲ ਕਰਤਾ ਹੁਣ ਫਿਰ ਗੋਲ ਕਰਨ ਦੀ ਆਰੀ ਚੋਂ ਨਹੀਂ ਹੁਣ ਗੋਲ ਹੁਣ ਹੁਣ ਮੈਂ ਤਾਂ ਨੌਕਰ ਬਣ ਆਇਆ ਤੁਹਾਡਾ ਗੁਲਾਮ ਕਿਉਂਕਿ ਸੂਫੀਇਜ਼ਮ ਦਾ ਮੈਂ ਸਿੱਖ ਰਿਹਾ ਸ਼ਾਇਦ ਯਾਰੇ ਉਮਰਦੇਸ ਪੜਾਤੇ ਮੈਂ ਕੋਈ ਲੋਕੀ ਕਹਿੰਦੇ ਸਿਆਸਤਦਾਨ ਆ ਜਾਂ ਫਕੀਰ ਹੈ ਇਹ ਬੈਠਾ ਬੈਠਾ ਰਹਿੰਦਾ ਕੰਮ ਹੋਈ ਜਾਂਦੇ ਕੰਮ ਕੋਈ ਰੁਕਦਾ ਨਹੀਂ ਉਹ ਨਹੀਂ ਮੈਂ ਕਿਹੜਾ ਕੋਈ ਚੇਲਾ ਭੂਪਾ ਮੈਂ ਉਹ ਕੰਮ ਵੀ ਮੈਂ ਜਾਣਦਾ ਕੰਮ ਕਰਾਉਣੇ ਆਉਂਦੇ ਮੈਨੂੰ ਸ਼ਾਇਦ ਮੈਨੂੰ ਟ੍ਰੇਨਿੰਗ ਲਈ ਮਾਲਕ ਨੇ ਦਿੱਲੀ ਭੇਜਿਆ ਸੀ ਹੁਣ ਕੰਮ ਆ ਗਿਆ ਤੇ ਜੇ ਮੈਨੂੰ ਹੁਣ ਕੰਮ ਲਵੋ ਮੇਰੇ ਤੋਂ